ਹਾਂਜੀ, ਆਪਣੇ ਨਾਲ ਜੁੜ ਗਿਆ ਅੱਜ ਸੁੱਖੀ ਪਿੱਪਲ ਮਘੋਲੀ ਤੋਂ ਤੇ ਇਹ ਆਪਾਂ ਨੂੰ ਅੱਜ ਗਾਣੇ ਗਾ ਕੇ ਸੁਣਾਊਗਾ ਆਪਣੀ ਸੁਰੀਲੀ ਆਵਾਜ਼ 'ਚ। ਹਾਂ ਵੀ ਸੁੱਖੀ, ਸੁਣਾ ਯਾਰ ਕੋਈ ਗਾਣਾ।
ਕਿਸਾਨਾਂ ਵਾਸਤੇ ਆਤੀ।
ਕਿਸਾਨਾਂ ਵਾਲਾ? ਚੱਲ ਕਿਸਾਨਾਂ ਵਾਲਾ ਸੁਣਾ ਦੇ।
ਬਹਿ ਕੇ ਦਿੱਲੀ ਇੱਥੇ ਬੱਦਾ ਨੇ।
ਥੋੜ੍ਹਾ ਉੱਚੀ ਉੱਚੀ ਗਾ ਥੋੜ੍ਹਾ।
ਇਤਨਾ ਦਾਵਾ ਬੈਠੇ।
ਐਨਾ ਹੀ ਆਵਾ, ਕੋਈ ਹੋਰ ਸੁਣਾ ਦੇ ਫਿਰ।
ਹੋਰ।
ਕਾਕੇ।
ਬੱਗੇ ਬੱਗੇ ਬਿੱਲਿਆਂ ਦਾ ਪਾਥੇ ਕਰੂਵੀ, ਕਾਲੀ ਦੇ ਨਵਾਬ ਵਿੱਚ ਤਿੰਨ ਨੱਕਦੀ, ਦੂਰ ਦੂਰ ਦਾ ਕੇ ਤੇਰੇ ਕਾਲੇ ਨੰਗ ਤੋਂ ਓ ਓ।
ਓ, ਅੱਗੇ ਅੱਗਾ।
ਲੱਤ ਤੇਰਾ ਦਾ ਤੇਰਾ ਡੋਂਕੀ ਲੱਗ ਗਿਆ।
ਦੁਬਾਰੇ ਸੁਣਾ।
ਲੱਤ ਤੇਰਾ ਦਾ ਤੇਰਾ ਡੋਂਕੀ ਲੱਗ ਗਿਆ।
ਉੱਚੀ ਸੁਣਾ ਥੋੜ੍ਹਾ।
ਮੱਥੀ ਕਦੇ ਨੇ ਔਖਾ ਦੇ ਤਰੀਕਾ ਗੋਰੀਏ।
ਹਾਏ ਹਾਏ ਹਾਏ।
ਪਿੰਡ ਦੀ ਕੋਠੀ ਪਾ ਲਈਏ।
ਹਾਂ ਹਾਂ।
ਅੱਗਾ ਨਹੀਂ ਆਉਂਦਾ ਇਤਨਾ।
ਅੱਗਾ ਨਹੀਂ ਆਉਂਦਾ, ਕੋਈ ਹੋਰ?
ਹੋਰ।
ਕੋਈ ਹੋਰ, ਹੋਰ ਕਿਹੜਾ ਵਾ?
ਟਰੱਕ ਮਹਿਕਮੇ ਵਾਲਾ।
ਟਰੱਕ ਮਹਿਕਮਾ, ਚੱਲ ਟਰੱਕ ਮਹਿਕਮਾ ਸੁਣਾ ਅੱਜ।
ਟਰੱਕ ਮਹਿਕਮਾ, ਅੱਗੇ ਅੱਗੇ ਦੇਖੀਏ ਵੀ ਹੁੰਦਾ ਕੀ ਏ, ਸਾਡੀ ਇੱਧਰ ਪੱਥਰੀ ਲਦੀ, ਉੱਧਰ ਕਿਸਾਨਾਂ ਦੀ ਦੈਰ ਹੁੰਦੀ।
ਸਹੀ ਗੱਲ ਹੈ। ਹੋਰ ਕੋਈ?
ਹੋਰ।
ਉਹ ਜਿਹੜਾ
ਦਾਤ ਪੁੱਤ ਤੇਰਾ ਇੰਦੇ ਦੋ ਕਾਤ ਭਲਾ ਤੰਗਾ ਹੱਥ ਦਾਈ ਦੋ ਕਾਤ ਤੇਰੇ ਦੇ ਦੋ ਵੱਧ ਵਿੱਚ ਬਹੁਤ ਅੱਗੇ ਖੱਦਿਆਂ ਵਿੱਚ ਤੰਗੀ ਦਾ ਬਹੁਤ ਆਤ।
ਅੱਗਾ ਵੀ ਆਵਾ ਤੈਨੂੰ? ਅੱਗਾ ਗਾ ਰਿਹਾ ਸੀ ਤੂੰ ਯਾਰ ਇੱਕ ਦਿਨ।
ਤੇ ਉਹ ਗਾ ਰਹਾ ਸੀ ਮੈਂ।
ਹੋਰ ਕੋਈ ਸੁਣਾ ਦੇ। ਸੁਣਾ ਦੇ, ਕੋਈ ਵੀ ਸੁਣਾ ਦੇ।
ਕੰਮ ਤੇਰੇ ਕਰਕੇ ਵੀ ਦਿਲ ਭੇਦਣਾ।
ਹਾਂ ਹਾਂ।
ਹੁੰਦਿਆਂ ਨੇ ਤਰੀਕ ਦੁਨੀਆ ਕੀ ਇਹ ਕਬਦੇ।
ਹੋਰ ਕੋਈ ਸਿੱਧੂ ਮੂਸੇਵਾਲੇ ਦਾ?
ਸਿੱਧੂ ਮੂਸੇਵਾਲੇ ਦਾ।
ਕੋਈ ਵੀ ਸੁਣਾ ਦੇ।
ਹੋਰ ਨਹੀਂ ਆਉਂਦਾ।
ਆਂਦਾ ਨਹੀਂ।